ਕੁਛ ਦਿਨ ਪਹਿਲਾਂ ਕਿਸੇ ਗੋਰੇ ਨੇ ਇਹਦੇ ਅਚਨਚੇਤ ਹਮਲਾ ਕਰਕੇ ਇਹਦੀ ਡੈਥ ਹੋ ਗਈ।
ਇਹ ਗੋਰੇ ਨੂੰ ਬੜੀ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਸਾਡਾ ਬੜਾ ਲਾਡਲਾ ਬੇਟਾ ਸੀਗਾ ਇਹ। ਸਟੱਡੀ ਕਰਦਾ ਸੀ, ਸਟੱਡੀ ਨਾਲ ਥੋੜ੍ਹਾ ਬਹੁਤ ਜਿੰਦਾ ਕੰਮ ਮਿਲਦਾ ਉਨਾ ਕੁ ਬੱਚਾ ਕੰਮ ਕਰਦਾ ਸੀਗਾ, ਆਪਦੇ ਕੰਮ ਕਾਰ ਸੀ, ਹੋਰ ਕਿਸੇ ਨਾਲ ਕੋਈ ਮਤਲਬ ਨਹੀਂ ਸੀਗਾ। ਸਾਨੂੰ ਉਹਨਾਂ ਤੋਂ ਉੱਧਰੋਂ ਫੋਨ ਆਏ ਜਦੋਂ ਫਿਰ ਹੀ ਪਤਾ ਲੱਗਿਆ, ਬਾਹਰ ਜਿਹੜੇ ਇਹਨਾਂ ਦੇ ਰਿਲੇਟਿਵ ਸੀਗੇ, ਉਹਦੇ ਫਰੈਂਡ ਸੀਗੇ, ਉਹਨਾਂ ਨੇ ਫੋਨ ਕਰਿਆ ਤਾਂ ਉਸ ਤੋਂ ਬਾਅਦ ਸਾਨੂੰ ਫਿਰ ਪਤਾ ਚੱਲਿਆ ਜੀ। ਨਹੀਂ, ਪਹਿਲਾਂ ਸਾਨੂੰ ਇਹ ਲੱਗਦਾ ਸੀ ਵੀ ਪੰਜਾਬ ਸੇਫ ਨਹੀਂ ਹੈਗਾ ਅਤੇ ਬੱਚੇ ਬਾਹਰ ਭੇਜੀਏ, ਅਤੇ ਪਰ ਇਹ ਹਾਲਾਤ ਦੇਖ ਕੇ ਤਾਂ ਸਾਨੂੰ ਲੱਗਦਾ ਵੀ ਇਹਦੇ ਨਾਲੋਂ ਪੰਜਾਬ ਸੇਫ ਆ ਤਾਂ ਬਾਹਰ ਕੁਛ ਵੀ ਸੇਫ ਨਹੀਂ ਹੈ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਡਲਾ ਦੇ ਵਿੱਚ, ਜਿੱਥੋਂ ਕਿ ਇੱਕ ਬਾਈ ਸਾਲਾਂ ਨੌਜਵਾਨ ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਜਿਹਨੂੰ ਬਾਹਰਲੇ ਮੁਲਕ ਦੇ ਵਿੱਚ ਆਪਾਂ ਕਹਿ ਲਈਏ ਸਟੱਡੀ ਕਰਨ ਵਾਸਤੇ ਭੇਜਿਆ ਗਿਆ ਸੀ, ਪਰ ਅੱਠ ਕੁ ਮਹੀਨੇ ਪਹਿਲਾਂ ਜਿਹੜਾ ਪਰਿਵਾਰ ਵੱਲੋਂ ਬਾਹਰ ਭੇਜਿਆ ਗਿਆ ਸੀ, ਉਸ ਬੱਚੇ ਦੀ ਜਿਹੜੀ ਆ ਅਚਾਨਕ ਕਿਸੇ ਗੋਰੇ ਵੱਲੋਂ ਉਸ 'ਤੇ ਹਮਲਾ ਕਰ ਦਿੱਤਾ ਤੇਜ਼ਧਾਰ ਹਥਿਆਰ ਦੇ ਨਾਲ, ਜਿਹਦੀ ਕਿ ਉੱਥੇ ਮੌਤ ਹੋ ਜਾਂਦੀ ਆ। ਪਰਿਵਾਰ ਬਹੁਤ ਵੱਡੇ ਸਦਮੇ ਦੇ ਵਿੱਚ ਆ। ਅਸੀਂ ਤੁਹਾਨੂੰ ਭਾਵੁਕ ਤਸਵੀਰਾਂ ਘਰ ਦੀਆਂ ਨਹੀਂ ਦਿਖਾ ਸਕਦੇ, ਕਿਉਂਕਿ ਜਦੋਂ ਵੀ ਅਸੀਂ ਪਰਿਵਾਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਪਰਿਵਾਰਕ ਮੈਂਬਰ ਜਿਹੜੇ ਭਾਵੁਕ ਹੋ ਜਾਂਦੇ ਨੇ, ਕਿਉਂਕਿ ਭਾਵੁਕ ਹੋਣ ਵਾਲੀ ਗੱਲ ਇਹ ਹੈ ਕਿ ਨੌਜਵਾਨ ਬੱਚਾ ਜਿਹੜਾ ਘਰ ਦਾ ਲਾਡਲਾ ਬੱਚਾ ਸੀ ਸਭ ਦਾ, ਉਹ ਇਸ ਦੁਨੀਆ ਤੋਂ ਚਲਿਆ ਗਿਆ। ਅਣਹੋਣੀ ਘਟਨਾ ਜਿਹਦੇ ਨਾਲ ਵਾਪਰ ਗਈ ਹੈ। ਤੁਹਾਡੇ ਨਾਲ ਗੱਲ ਕਰਾਵਾਂਗੇ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਸਾਡੇ ਨਾਲ ਇਸ ਸਮੇਂ ਮੌਜੂਦ ਹਨ, ਉਹਨਾਂ ਨੂੰ ਪੁੱਛਾਂਗੇ ਵੀ ਕੀ ਜਿਹੜਾ ਕਾਰਨ ਉਸ ਬੱਚੇ ਦੀ ਜਿਹੜੀ ਅ, ਮੌਤ ਹੋਈ ਹੈ। ਭਰਾ ਜੀ, ਕੀ ਨਾਮ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਮੇਰੇ ਭੂਆ ਜੀ ਦਾ ਬੇਟਾ ਸੀਗਾ ਜਸ਼ਨਦੀਪ ਸਿੰਘ ਮਾਨ। ਇਹ ਲਾਸਟ ਅੱਠ ਮਹੀਨੇ ਤੋਂ ਕੈਨੇਡਾ ਦੇ ਸ਼ਹਿਰ ਐਡਮਿੰਟਨ ਦੇ ਵਿੱਚ ਰਹਿ ਰਿਹਾ ਸੀਗਾ ਅਤੇ ਕੁਛ ਦਿਨ ਪਹਿਲਾਂ ਕਿਸੇ ਗੋਰੇ ਨੇ ਇਹਦੇ ਅਚਨਚੇਤ ਹਮਲਾ ਕਰਕੇ ਇਹਦੀ ਡੈਥ ਹੋ ਗਈ।
ਕੀ ਉਸ ਬੱਚੇ ਨਾਲ ਪਹਿਲਾਂ ਵੀ ਇੱਕ ਇਸੇ ਕਿਸਮ ਦੀ ਕੋਈ ਘਟਨਾ ਵਾਪਰੀ ਆ? ਉਹਦੇ ਫੋਨ 'ਤੇ ਅਕਸਰ ਪਰਿਵਾਰਕ ਮੈਂਬਰਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਜਾਂ ਕਿਸੇ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਨਹੀਂ, ਇਹੋ ਜਿਹੀ ਤਾਂ ਕਦੇ ਕੋਈ ਪਹਿਲਾਂ ਗੱਲ ਸੁਣੀ ਨਹੀਂ, ਨਾ ਗੱਲ ਹੋਈ ਹੈ। ਜੇ ਕੋਈ ਹੁੰਦੀ ਤਾਂ ਸਾਨੂੰ ਦੱਸਦਾ ਤਾਂ ਜ਼ਰੂਰ।
ਅ, ਜੇ ਬਹੁਤ ਘੱਟ ਸਮਾਂ ਜਿਹੜਾ ਇਸ ਬੱਚੇ ਨੂੰ ਅ, ਬਾਹਰ ਗਏ ਨੂੰ ਹੋਇਆ ਸੀਗਾ। ਪਰਿਵਾਰ ਦੇ ਵਿੱਚ ਹੋਰ ਇਹਨਾਂ ਦੇ ਕੌਣ ਕੌਣ ਇਸ ਤੋਂ ਬਿਨਾਂ ਜਿਹੜੇ ਹੈਗੇ?
ਪਰਿਵਾਰ ਦੇ ਵਿੱਚ ਇਹਨਾਂ ਇੱਕ ਇਹਦਾ ਵੱਡਾ ਭਰਾ ਹੈ ਜੀ, ਇਹਦੇ ਮਦਰ ਨੇ, ਫਾਦਰ ਨੇ, ਬਾਕੀ ਤਾਇਆ ਜੀ ਤਾਇਆ ਜੀ ਉਹਨਾਂ ਦੀ ਫੈਮਿਲੀ ਹੈ।
ਕੀ ਉਸ ਬੱਚੇ ਦਾ ਆਪਾਂ ਚਲੋ ਇਹ ਤੋਂ ਪਹਿਲਾਂ ਤੁਸੀਂ ਦੱਸਤਾ ਵੀ ਸਟੱਡੀ ਵੀਜ਼ੇ 'ਤੇ ਗਿਆ ਸੀਗਾ ਉਹ, ਬਹੁਤ ਘੱਟ ਸਮਾਂ ਹੋਇਆ, ਬਹੁਤ ਮਾੜੀ ਘਟਨਾ ਜਿਹੜੀ ਉਸ ਬੱਚੇ ਨਾਲ ਵਾਪਰੀ ਆ। ਅ, ਕੀ ਤੁਸੀਂ ਪ੍ਰਸ਼ਾਸਨ ਤੋਂ, ਕੀ ਸਰਕਾਰਾਂ ਤੋਂ ਮੰਗ ਕਰੋਗੇ ਇਸ ਘਟਨਾ ਨੂੰ ਲੈ ਕੇ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਸ਼ਰਾਰਤੀ ਗੋਰੇ ਨੇ ਇਹਨਾਂ ਦੇ ਨੱਥ ਪਾਈ ਜਾਵੇ, ਤਾਂ ਜੋ ਅੱਗੇ ਤੋਂ ਸਾਡਾ ਤਾਂ ਹੁਣ ਬੱਚਾ ਚਲਿਆ ਗਿਆ, ਕਿਸੇ ਦਾ ਹੋਰ ਅਣਹੋਣੀ ਨਾ ਹੋਵੇ।
ਅ, ਗੱਲ ਕਰਾਵਾਂਗੇ ਹੋਰ ਪਰਿਵਾਰਕ ਮੈਂਬਰ ਜਿਹੜੇ ਇਸ ਦੁੱਖ ਦੀ ਘੜੀ ਦੇ ਵਿੱਚ ਅ, ਅ, ਜਿਹੜੇ ਹੈਗੇ ਨੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਉਹਨਾਂ ਦਾ ਦੁੱਖ ਮਨਾਉਣ ਵਾਸਤੇ ਇੱਥੇ ਪਹੁੰਚੇ ਹੋਏ ਨੇ। ਅ, ਸਰ, ਕੀ ਨਾਮ ਜੀ ਆਪਣਾ?
ਕੁਲਵਿੰਦਰ ਸਿੰਘ ਆ ਜੀ ਸਰ ਮੇਰਾ ਨਾਮ।
ਜਿਹੜੀ ਇਹ ਅਣਹੋਣੀ ਘਟਨਾ ਉਸ ਨੌਜਵਾਨ ਨਾਲ ਵਾਪਰੀ ਆ, ਬਹੁਤ ਛੋਟੀ ਉਮਰ ਦੇ ਵਿੱਚ ਜਿਹੜਾ ਇਸ ਦੁਨੀਆ ਤੋਂ ਅ, ਜ- ਉਹਨੂੰ ਜਿਹੜਾ ਚਲਿਆ ਗਿਆ ਹੈਗਾ ਗਾ, ਅ, ਕਿਸੇ ਗੋਰੇ ਦੀ ਜਿਹੜੀ ਹੈਗੀ ਆ ਹਮਲਾ ਕਰਨ ਦੀ ਵਜ੍ਹਾ ਦੇ ਨਾਲ, ਕੀ ਕਹਿਣਾ ਚਾਹੋਗੇ ਇਸ ਸੰਬੰਧ?
ਇਹ ਗੋਰੇ ਨੂੰ ਬੜੀ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਸਾਡਾ ਬੜਾ ਲਾਡਲਾ ਬੇਟਾ ਸੀਗਾ ਇਹ ਅਤੇ ਬੜਾ ਹੀ ਪਿਆਰਾ ਸੀਗਾ। ਨਾ ਇਸ ਕੋਈ ਇੱਦਾਂ ਦੀ ਪਹਿਲਾਂ ਸਾਡੇ ਨਾਲ ਕੋਈ ਉਹ ਨਹੀਂ ਸੀ, ਸ਼ਾਮੀ ਗੱਲ ਕਰਦਾ ਸੀ ਫੋਨ 'ਤੇ ਤੱਕ, ਇੱਦਾਂ ਦੇ ਕੋਈ ਉਹ ਨਹੀਂ ਸੀ।
ਕਿੰਨਾ ਸਮਾਂ ਜਿਹੜਾ ਇਸ ਬੱਚੇ ਨੂੰ ਇੱਥੋਂ ਅਮ, ਗਏ ਨੂੰ ਹੋਇਆ ਵਾ?
ਇਹਨੂੰ ਅੱਠ ਮਹੀਨੇ ਹੋਏ ਸੀਗੇ ਜੀ ਇੱਥੋਂ ਚਲੇ ਗਏ।
ਅ, ਕੀ ਇਹ ਬੱਚਾ ਅੱਠ ਮਹੀਨਿਆਂ ਦੇ ਵਿੱਚ ਹਾਲੇ ਤੋਂ ਆਪਣੀ ਸਟੱਡੀ ਕਰ ਰਿਹਾ ਸੀ, ਸਟੱਡੀ ਦੇ ਨਾਲ ਕੋਈ ਜੋਬ ਜੋਬ ਵੀ ਕਰਦਾ ਸੀ ਜਿਹੜੀ ਇਹ ਘਟਨਾ ਵਾਪਰੀ?
ਨਹੀਂ, ਸਟੱਡੀ ਕਰਦਾ ਸੀ, ਸਟੱਡੀ ਨਾਲ ਥੋੜ੍ਹਾ ਬਹੁਤ ਜਿੰਦਾ ਕੰਮ ਮਿਲਦਾ ਉਨਾ ਕੁ ਬੱਚਾ ਕੰਮ ਕਰਦਾ ਸੀਗਾ, ਆਪਦੇ ਕੰਮ ਕਾਰ ਸੀ, ਹੋਰ ਕਿਸੇ ਨਾਲ ਕੋਈ ਮਤਲਬ ਨਹੀਂ ਸੀਗਾ। ਮਤਲਬ ਇਕੱਠੇ ਆਪਣੇ ਰਹਿ ਰਹੇ ਸੀਗੇ, ਇਹਦੇ ਪੰਜ ਚਾਰ ਸਾਥੀ ਸੀਗੇ ਹੋਰ।
ਕੀ ਹੁਣ ਜਿਹੜਾ ਇਹ ਘਟਨਾ ਦਾ ਅ, ਤੁਹਾਨੂੰ ਕਦੋਂ ਪਤਾ ਲੱਗਦਾ, ਜਿਹੜੀ ਇਹ ਅਣਹੋਣੀ ਘਟਨਾ ਵਾਪਰ ਜਾਂਦੀ ਆ, ਕਿਵੇਂ ਤੁਹਾਨੂੰ ਪਤਾ ਲੱਗਦਾ ਹੈ?
ਇਹ ਸਾਨੂੰ ਉਹਨਾਂ ਤੋਂ ਉੱਧਰੋਂ ਫੋਨ ਆਏ ਜਦੋਂ ਫਿਰ ਹੀ ਪਤਾ ਲੱਗਿਆ, ਬਾਹਰ ਜਿਹੜੇ ਇਹਨਾਂ ਦੇ ਰਿਲੇਟਿਵ ਸੀਗੇ, ਉਹਦੇ ਫਰੈਂਡ ਸੀਗੇ, ਉਹਨਾਂ ਨੇ ਫੋਨ ਕਰਿਆ ਤਾਂ ਉਸ ਤੋਂ ਬਾਅਦ ਸਾਨੂੰ ਫਿਰ ਪਤਾ ਚੱਲਿਆ ਜੀ।
ਇਸ ਤੋਂ ਬਿਨਾਂ ਪਰਿਵਾਰਕ ਮੈਂਬਰ ਹੋਰ ਵੀ ਜਿਹੜੇ ਹੈਗੇ ਨੇ ਉੱਥੇ ਹੋਣਗੇ ਜਿਹੜੇ ਇਹਨੂੰ ਬੱਚੇ ਨੂੰ ਆਪਣੇ ਲੈ ਕੇ?
ਨਹੀਂ, ਪਰਿਵਾਰਕ ਮੈਂਬਰ ਵੀ ਇਹ ਸੀਗੇ ਇਹਨਾਂ ਦੇ, ਰਿਲੇਟਿਵ ਕਜ਼ਨ ਸੀਗੇ ਇਹਦੇ ਜਾਂ ਫਰੈਂਡ ਸੀਗੇ ਬਾਹਰੇ ਉੱਥੇ ਜੀ।
ਇਹ ਹੁਣ ਤੁਸੀਂ ਜਿਹੜਾ ਇਸ ਅ- ਅਣਹੋਣੀ ਨੂੰ ਲੈ ਕੇ ਅ, ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ, ਕੀ ਕਹੋਗੇ?
ਨਹੀਂ, ਪ੍ਰਸ਼ਾਸਨ ਕੋਲੇ ਤਾਂ ਇਹੀ ਮੰਗ ਹੈ ਵੀ ਇਹੋ ਜਿਹੇ ਗੋਰੇ ਨੂੰ ਅੱਗੇ ਵਾਸਤੇ ਕੱਲ੍ਹ ਨੂੰ ਕਿਸੇ ਦਾ ਬੱਚਾ ਨਾ ਹੋਰ ਇੱਦਾਂ ਨਾ ਹੋਵੇ, ਅਤੇ ਇਹੀ ਮੰਗ ਆ ਵੀ ਉਹਨੂੰ ਕੈੜੀ ਤੋਂ ਕੈੜੀ ਸਜ਼ਾ ਦਿੱਤੀ ਜਾਵੇ।
ਜਿਵੇਂ ਦੇਖਿਆ ਜਾਵੇ, ਅਸੀਂ ਜਿਹੜੇ ਹੈਗੇ ਆ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹਾਂ, ਇਸੇ ਕਰਕੇ ਵੀ ਜਿਹੜਾ ਪੰਜਾਬ ਦੇ ਵਿੱਚ ਇੱਕ ਅ, ਚਿੱਟੇ ਨਾਂ ਦੇ ਨਾਮੁਰਾਦ ਬਿਮਾਰੀ ਨੇ ਪੰਜਾਬ ਨੂੰ ਬਦਨਾਮ ਕੀਤਾ ਹੋਇਆ ਵੀ ਸਾਡੇ ਬੱਚੇ ਉੱਥੇ ਜਾ ਕੇ ਸਿਕਿਉਰ ਰਹਿਣਗੇ, ਸੇਫ ਰਹਿਣਗੇ। ਕੀ ਲੱਗਦਾ ਹੁਣ ਇਹ ਇਹ ਘਟਨਾ ਨੂੰ ਦੇਖ ਕੇ ਵੀ ਸਾਡੇ ਬੱਚੇ ਉੱਥੇ ਸੇਫ ਨੇ?
ਨਹੀਂ, ਪਹਿਲਾਂ ਸਾਨੂੰ ਇਹ ਲੱਗਦਾ ਸੀ ਵੀ ਪੰਜਾਬ ਸੇਫ ਨਹੀਂ ਹੈਗਾ ਅਤੇ ਬੱਚੇ ਬਾਹਰ ਭੇਜੀਏ ਅਤੇ ਪਰ ਇਹ ਹਾਲਾਤ ਦੇਖ ਕੇ ਤਾਂ ਸਾਨੂੰ ਲੱਗਦਾ ਵੀ ਇਹਦੇ ਨਾਲੋਂ ਪੰਜਾਬ ਸੇਫ ਆ ਤਾਂ ਬਾਹਰ ਕੁਛ ਵੀ ਸੇਫ ਨਹੀਂ ਹੈ।
ਦੇਖੋ ਜੀ, ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ ਅ, ਸਦਮੇ ਦੇ ਵਿੱਚ ਹੈਗੇ ਜਿਹੜੇ ਹੈਗੇ ਨੇ, ਬਹੁਤ ਜਿਹੜੀ ਮਾੜੀ ਅਣਹੋਣੀ ਘਟਨਾ ਵਾਪਰੀ ਹੈ। ਹਰ ਬ- ਹਰ ਪਰਿਵਾਰ ਨੂੰ ਇੱਕ ਉਮੀਦ ਹੁੰਦੀ ਹੈ ਵੀ ਸਾਡਾ ਬੱਚਾ ਜਿਹੜਾ ਅਸੀਂ ਬਾਹਰ ਸਟੱਡੀ ਵਾਸਤੇ ਭੇਜਦੇ ਹਾਂ, ਉਹ ਸਟੱਡੀ ਆਪਣੀ ਕਲੀਅਰ ਕਰਕੇ ਅ, ਜਿਹੜਾ ਹੈਗਾ ਕੈਨੇਡਾ ਦੇ ਵਿੱਚ ਸੈਟਲ ਹੋ ਜਾਏਗਾ, ਬਾਕੀ ਪਰਿਵਾਰਕ ਮੈਂਬਰਾਂ ਨੂੰ ਵੀ ਲੈ ਕੇ ਜਾਏਗਾ। ਜਦੋਂ ਇਹੋ ਜਿਹੀ ਅਣਹੋਣੀ ਘਟਨਾ ਵਾਪਰ ਜਾਂਦੀ ਹੈਗੀ ਹੈ, ਕਿਸੇ ਦਾ ਨੌਜਵਾਨ ਪੁੱਤ ਬਾਈ ਤੇਈ ਸਾਲ ਦਾ ਜਿਹੜਾ ਹੈਗਾ ਇਸ ਦੁਨੀਆ ਤੋਂ ਚਲਿਆ ਜਾਂਦਾ, ਜਿਸ ਨੂੰ ਕਿ ਉੱਥੋਂ ਦੇ ਗੋਰੇ ਵੱਲੋਂ ਜਿਹੜਾ ਕਾ ਤੇਜ਼ ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਜਾਂਦਾ। ਪਰ ਫਿਰ ਸਾਡੇ ਜਿਹੜੇ ਬਾਕੀ ਵੀ ਬੱਚੇ ਗਏ ਹਨ, ਉਹਨਾਂ ਦੇ ਮਨ ਟੁੱਟ ਜਾਂਦੇ ਹਨ, ਉਹ ਉਹ ਵੀ ਆਪਣੇ ਇੱਕ ਆਪ ਨੂੰ ਜਿਹੜਾ ਹੈਗਾ ਡਰਿਆ ਡਰਿਆ ਮਹਿਸੂਸ ਕਰਦੇ ਹਨ ਵੀ ਕਿਤੇ ਨਾ ਕਿਤੇ ਜਿਹੜੇ ਹੈਗੇ ਇਹ ਲੋਕ ਸਾਨੂੰ ਬਰਦਾਸ਼ਤ ਨਹੀਂ ਕਰਦੇ। ਕੀ ਕਾਰਨ ਜਿਹੜਾ ਹੈਗਾ ਉਸ ਬੱਚੇ ਦੇ ਦਸਤਾਰ ਸਜਾਈ ਹੋਈ ਸੀ, ਹੋ ਸਕਦਾ ਵੀ ਉਹ ਦਸਤਾਰ ਜਿਹੜੀ ਗੋਰਿਆਂ ਨੂੰ ਬਰਦਾਸ਼ਤ ਨਹੀਂ ਹੁੰਦੀ, ਜਿਹਦੇ ਕਰਕੇ ਇਸ ਬੱਚੇ ਤੇ ਹਮਲਾ ਕੀਤਾ ਗਿਆ। ਬਹੁਤ ਅਣਹੋਣੀ ਘਟਨਾ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਹੈਗੇ ਸਾਡੇ ਬੱਚੇ ਸਿਕਿਉਰ ਜਿਹੜਾ ਮਹਿਸੂਸ ਨਹੀਂ ਕਰਦੇ ਬਾਹਰ ਜਾ ਕੇ, ਉਹਨਾਂ ਦੀ ਜਿਹੜੀ ਹੈਗੀ ਆ ਅ, ਰੱਖਿਆ ਵਾਸਤੇ ਕੋਈ ਅਜਿਹੀ ਜਿਹੜੀ ਹੈਗੀ ਆ ਪ੍ਰਸ਼ਾਸਨ ਵੱਲੋਂ ਕਾਨੂੰਨ ਬਣਾਉਣਾ ਚਾਹੀਦਾ ਵੀ ਜਿਹੜੇ ਬੱਚੇ ਉੱਥੇ ਮਾਤਾ ਪਿਤਾ ਵੱਲੋਂ ਭੇਜੇ ਜਾਂਦੇ ਨੇ ਕਮਾਈ ਕਰਨ ਵਾਸਤੇ, ਉਹ ਆਪਣੀ ਸੇਫ ਜ਼ਿੰਦਗੀ ਗੁਜ਼ਾਰ ਸਕਣ ਔਰ ਆਪਣੇ ਪਰਿਵਾਰ ਨੂੰ ਖੁਸ਼ੀਆਂ ਜਿਹੜੇ ਦੇ ਸਕਣ। ਇਹੋ ਜਿਹੀ ਘਟਨਾ ਦੇਖ ਕੇ ਜਿਹੜੇ ਹੈਗੇ ਨੇ ਬੱਚੇ ਬਾਹਰ ਜਾਣ ਤੋਂ ਮੈਨੂੰ ਤਾਂ ਇਹ ਲੱਗਦਾ ਵੀ ਘਬਰਾਉਣਗੇ ਵੀ ਯਾਰ ਆਪਾਂ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣੇ ਘੱਟ ਵੱਧ ਮਿਹਨਤ ਕਰ ਲੈਂਦੇ ਹਾਂ, ਵੀ ਉੱਥੇ ਤਾਂ ਜਿਹੜਾ ਹੈਗਾ ਅ, ਸਾਡੇ ਤੇ ਗੋਰਾ ਹਮਲਾ ਕਰਨ ਲੱਗੇ ਨੇ। ਤੁਹਾਨੂੰ ਦਿਖਾ ਰਿਹਾ ਲਾਈਵ ਤੇ ਤਸਵੀਰਾਂ ਉਸ ਘਰ ਦੇ ਵਿੱਚੋਂ। On Air ਲਈ ਕੈਮਰਾ ਪਰਸਨ ਹਰਮਨ ਦੇ ਨਾਲ ਸਰਬਜੀਤ ਸਿੰਘ ਰਟੋਲਾ।